ਪੰਜਾਬ 84 ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਐਨਕਾਊਂਟਰ ਨਾਮੀ ਗੈਂਗਸਟਰ ਮਲਕੀਤ ਸਿੰਘ ਪਿੰਡ ਨਾਹਰਪੁਰ ਖੱਦਰ ਹੋਇਆ ਜ਼ਖਮੀ ਪੁਲਿਸ ਥਾਣਾ ਸੇਖਵਾ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਵਿਜੇ ਕੋਲੋਂ ਇੱਕ ਪਿਸਤਲ ਬਰਾਮਦ ਹੋਇਆ ਸੀ ਉਸਨੇ ਪੁਸ਼ਕਿਸ਼ ਚ ਦੱਸਿਆ ਕਿ ਉਸਦੇ ਸਬੰਧ ਮਲਕੀਤ ਸਿੰਘ ਨਾਲ ਹਨ ਅਤੇ ਉਹ ਵਿਦੇਸ਼ ਚ ਬੈਠੇ ਗੈਂਗਸਟਰ ਗੈਂਗਸਟਰ ਅਮ੍ਰਿਤ ਦਾਲਮ ਜੋ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜੇ ਹਨ ਡੀਐਸਪੀ ਬਟਾਲਾ ਸੰਜੀਵ ਕੁਮਾਰ ਨੇ ਕੀ ਕੁਝ ਕਿਹਾ ਸੁਣਾਉਂਦੇ ਹਾਂ ਤੁਹਾਨੂੰ ਤੁਸੀਂ ਬਣੇ ਰਹੋ ਪੰਜਾਬ 84 ਲਾਈਵ ਦੇ ਨਾਲ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ ਤੁਸੀਂ ਦੇਖਦੇ ਰਹੋ ਪੰਜਾਬ 84 라이 ਪੱਤਰਕਾਰ ਲਕੀਦੀ ਖਾਸ ਰਿਪੋਰਟ ਬਟਾਲਾ ਤੋਂ ਕੱਲ ਥਾਣਾ ਸੇਖਵਾ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹੇ ਸਾਨੂੰ ਕਿੰਦਾ ਮਸੀਹ ਸਤਕੋਏ ਤੋਂ ਉਹਦੇ ਤੋਂ ਇੱਕ ਐਸੀ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖੱਤਰ ਦਾ ਮਲਜੀਤ ਸਿੰਘ ਸਨ ਆਫ ਮਲਜੀਤ ਸਿੰਘ ਬੱਗੋ ਸਨ ਆਫ ਤਰਸੇਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਉਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਥ ਇਨਸਾਫ ਕੀਤਾ ਸੀ ਕਿ ਬਈ ਪੁਲਿਸਪਾਸ ਆਪਣੇ ਡਿਊਰਿੰਗ ਅਰਰਾਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਰਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਇੱਕ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲੀਅਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਪੰਦਾ ਉਹਦੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਬਾਬੇ ਦੀ ਜਗਾ ਬਣੀ ਹੈ ਤੇ ਉੱਥੇ ਉਹਨੇ ਖੜੇ ਜਿਹੜੇ ਸਪੌਟ ਤੇ ਖੜੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ ਐਸਐਚਓ ਸੇਖਵਾਨ ਨੇ ਇਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈ ਇਹ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪਾਜ਼ਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਪ੍ਰੀਕਾ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰੀਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਆਪ ਨੇ ਉਥੋਂ ਕੱਢ ਕੇ ਦੋ ਦੋ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸਐਚਓ ਸਾਤੇ ਥੋੜੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਕਰ ਦੇ ਮੈਨ ਨੇ ਉਹਨਾਂ ਨੇ ਆਪਣੇ ਰਵੋਲਵਾ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਗ ਤੇ ਲੈਗ ਤੇ ਉਹਦੀ ਹਿੱਟ ਕੀਤਾ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਨੂੰ ਸੀਵਲ ਹਾਂਜੀ ਸੀਵਲ ਹਸਪੀਟਲ ਅੰਡਰ ਟੂ ਇਹ ਸਿਰਫ ਇਹ ਇਹ ਵਿਚਾਰ ਆਇਆ ਜੀ ਇਹਦੇ ਇਹ ਲਿੰਕ ਕਿ ਕਿਉਂ ਹੈ ਲਿੰਕ ਸਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵियस ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਨੌਰ ਦੇ ਵਿੱਚ ਵੀ ਕਾਫੀ ਵਾਰ ਦੱਤਾ ਨਹੀਂ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ ਉੱਥੇ ਵੀ ਪਰਚੇ ਦਰਜਾ ਹੋਰ ਵੀ ਸਾਡੀਆਂ ਕਈ ਸਾਡੀ ਪੁਛਗਿੱਛ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ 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 ਅਮਰਤ ਧਾਲਮ ਵਿਦੇਸ਼ ਵਿੱਚ ਹਾਂ ਜੀ ਉਹਦੇ ਨਾਲ ਜਿਹੜੇ ਦੇ ਗੁੱਗਾਂ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅੱਜ ਕੱਲ੍ਹ ਥਾਣਾ ਸੇਖਵਾ ਇੱਕ ਵਰਤਸਰਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਹੇ ਤੋਂ ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖੱਦਰ ਦਾ ਮਰਗੀਤ ਸਿੰਘ ਸਨ ਆਫ ਲਕੀਤ ਸਿੰਘ ਬੱਗੋ ਸਨ ਆਫ ਤਰਸੇਮ ਸਿੰਘ ਇਨੂੰ ਨਾਂ ਨੂੰ ਜਾਣਦਾ ਸੀ ਇਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਪੁਲਿਸਪਾਸ ਆਪਣੇ ਡਿਊਰਿੰਗ ਅਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਕਿ ਕਿ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲੀਅਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਪੰਦਾ ਉਹਦੇ ਇੱਕ ਖਾਸ ਸਪਾਟ ਨੇ ਦੱਸਿਆ ਕਿ ਬਾਦ ਦੀ ਜਗ੍ਹਾ ਬਣੀ ਆ ਤੇ ਉੱਥੇ ਉਹਨੇ ਧੋਖਾ ਕੀਤਾ ਜਿਹੜੇ ਸਪੋਰਟ ਤੇ ਖੜੇ ਨੇ ਜਿਹੜੇ ਸਪੋਰਟ ਤੇ ਇੱਥੇ ਖੜੇ ਆ ਫਿਰ ਐਸ ਐਚਓ ਸਾਹਿਬ ਜਿਹੜੇ ਸਾਡੇ ਐਸ ਆਈ ਰਜਵੰਤ ਕੌਰ ਨੇ ਐਸ ਐਚਓ ਸੇਖਵਾਨ ਨੇ ਉਹਨਾਂ ਦੀ ਕੀ ਮਿੱਥੇ ਲੈ ਕੇ ਜਦੋਂ ਆਈਏ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪੋਜ਼ਿਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਪ੍ਰੀਕਾ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰੀਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਆਪਨ ਉਥੋਂ ਕੱਢ ਕੇ ਦੋ ਦੋ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸ ਐਚਓ ਕਾਫੀ ਥੋੜੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਕਰ ਦੇ ਮੈਂ ਨੇ ਉਹਨਾਂ ਨੇ ਆਪਣੇ ਰਵੋਲਵਰ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਗ ਤੇ ਉਹਦੀ ਿਕਟ ਕੀਤਾ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਅੰਡਰ ਸਿਵਲ ਹਸਪੀਟਲ ਅੰਡਰ ਟੂ ਇਹ ਸਿਰਫ ਇਹ ਦੇ ਇੱਕ ਖਿਆਲ ਆ ਜੀ ਇਹ ਜਿਹੜੀ ਲਿੰਕ ਕਿਉਂ ਹੈ ਲੋਕ ਸਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵियस ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਂ ਨੌਰ ਦੇ ਵਿੱਚ ਵੀ ਕਾਫੀ ਵਾਰ ਦੱਤਾ ਨਹੀਂ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂ ਨੌਰ ਦੇ ਕੋ ਡਾਕਟਰ ਤੇ ਵੀ ਫਾਇਰ ਕੀਤੇ ਸੀ ਉੱਥੇ ਵੀ ਪਰਚੇ ਦਰਦੇ ਆ ਹੋਰ ਵੀ ਸਾਡੀਆਂ ਕਈ ਕਿਸਾਂ ਦੀ ਪੁਛਗਿਸਤ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ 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 ਅਮਰਤ ਧਾਲਮ ਵਿਦੇਸ਼ ਵਿੱਚ ਹਾਂ ਜੀ ਉਹਦੇ ਨਾਲ ਜਿਹੜੇ ਦੇ ਗੁੱਗਾਂ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਆ ਗਏ